ਰਾਵੀ ਦਰਿਆ ਤੇ ਬਣੇ ਰਣਜੀਤ ਸਾਗਰ ਡੈਮ ਦੇ ਵਿੱਚ ਪਾਣੀ ਦਾ ਲੈਵਲ ਵੱਧ ਗਿਆ ਹੈ। ਪਹਾੜਾਂ ਤੇ ਤੇਜ਼ ਮੀਂਹ ਦੇ ਕਾਰਨ ਡੈਮ ਦੇ ਵਿੱਚ ਪਾਣੀ ਦਾ ਪੱਧਰ ਵਧਿਆ ਹੈ। ਖਤਰੇ ਦੇ ਨਿਸ਼ਾਨ ਤੋਂ ਪਾਣੀ ਸਿਰਫ 5 ਮੀਟਰ ਦੂਰ ਬਚਿਆ ਹੈ। ਅੱਜ 522 ਮੀਟਰ ਤੱਕ ਪਾਣੀ ਪਹੁੰਚ ਗਿਆ ਹੈ, ਜਦਕਿ ਖਤਰੇ ਦਾ ਨਿਸ਼ਾਨ 527 ਮੀਟਰ ਹੈ। ਪ੍ਰਸ਼ਾਸਨ ਨੇ ਕਿਹਾ ਹੈ ਫਿਲਹਾਲ ਹਾਲਾਤ ਕੰਟਰੋਲ ਦੇ ਵਿੱਚ ਨੇ। ਸੋ ਪ੍ਰਸ਼ਾਸਨ ਹਾਲਾਂਕਿ ਕਹਿ ਰਿਹਾ ਹੈ ਕਿ ਹਾਲਾਤ ਕੰਟਰੋਲ ਦੇ ਵਿੱਚ ਨੇ, ਪਰ ਜੇਕਰ ਬਰਸਾਤ ਹੋਰ ਹੋਈ, ਜੇਕਰ ਪਾਣੀ ਹੋਰ ਛੱਡਿਆ ਗਿਆ ਤਾਂ ਇਹ ਪਾਣੀ ਦਾ ਲੈਵਲ ਖਤਰੇ ਦੇ ਨਿਸ਼ਾਨ ਨੂੰ ਵੀ ਪਾਰ ਕਰ ਸਕਦਾ ਹੈ। ਜੇਕਰ ਪਾਣੀ ਖਤਰੇ ਦੇ ਨਿਸ਼ਾਨ ਤੇ ਪਹੁੰਚ ਗਿਆ ਤਾਂ ਜੋ ਲਾਗਲੇ ਇਲਾਕੇ ਨੇ ਉਹਨਾਂ ਦੇ ਵਿੱਚ ਵੱਡੀ ਤਬਾਹੀ ਮਚੇਗੀ।
RanjitSagarDam ਦਾ ਇਸ ਸਮੇਂ ਜਿਹੜਾ ਵਾਟਰ ਲੈਵਲ ਆ 522 ਦੇ ਕਰੀਬ ਹੈ ਤੇ ਬੇਸ਼ੱਕ ਪਿਛਲੇ ਦਿਨਾਂ ਦੇ ਵਿੱਚ ਕਾਫੀ ਬਰਸਾਤ ਹੋਈ ਹੈ, ਲੇਕਿਨ ਜਿਹੜਾ ਆਉਣ ਵਾਲਾ ਹਫਤਾ ਹੈ ਇਹਦੇ ਵਿੱਚ ਸਥਿਤੀ ਜਿਹੜੀ ਕਾਫੀ ਕੰਫਰਟੇਬਲ ਹੈ।
ਵਾਟਰ ਲੈਵਲ ਹੋਰ ਵਧਣ ਦਾ ਅੰਦੇਸ਼ਾ ਹੈਗਾ ਜਿਸ ਤਰ੍ਹਾਂ ਬਰਸਾਤ ਵਗੈਰਾ ਹੋ ਗਈ?
ਜੋ ਪ੍ਰੈਜ਼ੈਂਟ ਪ੍ਰੈਡਿਕਸ਼ਨਸ ਨੇ ਬਰਸਾਤ ਦੀਆਂ, ਉਹਦੇ ਹਿਸਾਬ ਨਾਲ ਜ਼ਿਆਦਾ ਤੋਂ ਜ਼ਿਆਦਾ ਇੱਕ ਅੱਧਾ ਮੀਟਰ ਵੱਧ ਸਕਦਾ ਹੈ, ਇਸ ਤੋਂ ਜ਼ਿਆਦਾ ਨਹੀਂ ਵਧੇਗਾ।
ਖਤਰੇ ਵਾਲੀ ਕੋਈ ਗੱਲ ਨਹੀਂ?
ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਰਣਜੀਤ ਸਾਗਰ ਡੈਮ ਦਾ ਜਿਹੜਾ ਪਾਣੀ ਹੈ ਇਹ RSD ਤੋਂ ਲੈ ਕੇ ਮਾਧੋਪੁਰ ਬਰਾਜ ਤੱਕ ਪ੍ਰਭਾਵਿਤ ਕਰਦਾ। ਉਦੋਂ ਡਾਊਨਸਟ੍ਰੀਮ ਦਾ ਜਿਹੜਾ ਉਹ ਹੈਗਾ ਉੱਜ ਦਰਿਆ ਤੋਂ ਜਦੋਂ ਪਾਣੀ ਐਂਟਰ ਕਰਦਾ, ਉਹ ਤੋਂ ਬਾਅਦ ਜਿਹੜਾ ਜ਼ਿਆਦਾ ਪ੍ਰਭਾਵ ਵੱਧ ਜਾਂਦਾ।
ਪਹਾੜਾਂ ਵਿੱਚ ਹੋ ਰਹੀ ਲਗਾਤਾਰ ਬਰਸਾਤ ਅਤੇ ਬੱਦਲ ਫਟਣ ਦੀਆਂ ਜੋ ਘਟਨਾਵਾਂ ਸਾਹਮਣੇ ਆ ਰਹੀਆਂ ਹਨ, ਉਸ ਦੇ ਚਲਦੇ ਮੈਦਾਨੀ ਇਲਾਕੇ ਦੇ ਵਿੱਚ ਦਰਿਆ, ਨਾਲੇ ਅਤੇ ਹਰ ਇੱਕ ਚੀਜ਼ ਉਫਾਨ ਤੇ ਹੈ। ਅਸੀਂ ਖੜੇ ਹਾਂ ਪੰਜਾਬ ਹਿਮਾਚਲ ਬਾਰਡਰ ਦੇ ਉੱਪਰ, ਜਿੱਥੇ ਕਿ ਦਰਿਆ ਪੂਰੇ ਉਫਾਨ ਤੇ ਹੈ ਅਤੇ ਚੱਕੀ ਦਰਿਆ ਇਸ ਨੂੰ ਕਿਹਾ ਜਾਂਦਾ ਹੈ, ਜੋ ਕਿ ਲਗਾਤਾਰ ਪਹਾੜਾਂ ਦੇ ਵਿੱਚ ਹੋ ਰਹੀ ਬਰਸਾਤ ਦੇ ਕਾਰਨ ਪੂਰੇ ਉਫਾਨ ਤੇ ਹੈ। ਇਹੀ ਨਹੀਂ, ਜੇਕਰ ਗੱਲ ਕਰੀਏ ਰਣਜੀਤ ਸਾਗਰ ਡੈਮ ਦੀ ਝੀਲ ਦੀ, ਤਾਂ ਲਗਾਤਾਰ ਉਸ ਦੇ ਪਾਣੀ ਦਾ ਪੱਧਰ ਵੀ ਵਧਦਾ ਜਾ ਰਿਹਾ ਹੈ। 522 ਜੋ ਅੱਜ ਪਾਣੀ ਦਾ ਪੱਧਰ ਨੋਟ ਕੀਤਾ ਗਿਆ ਹੈ, ਪਰ ਹਜੇ ਖਤਰੇ ਦੇ ਨਿਸ਼ਾਨ ਤੋਂ ਕਰੀਬ 5 ਮੀਟਰ ਦੂਰ ਹੈ। 527 ਮੀਟਰ ਰਣਜੀਤ ਸਾਗਰ ਡੈਮ ਦੀ ਝੀਲ ਦੇ ਖਤਰੇ ਦਾ ਨਿਸ਼ਾਨ ਹੈ। ਫਿਲਹਾਲ ਹਜੇ ਸਥਿਤੀ ਕੰਟਰੋਲ ਦੇ ਵਿੱਚ ਹੈ।